ਇਹਨੂੰ ਆਪਾਂ ਕੱਪੜਾ ਲਗਾ ਕੇ, ਮੋਤੀ ਲਗਾ ਕੇ ਤੇ ਆਲੇ ਦੁਆਲੇ ਮੋਤੀ ਤੇ ਥ੍ਰੈਡ ਯੂਜ਼ ਕਰਕੇ, ਨੀਡਲ ਵਰਕ ਵਾਲਾ ਯੂਜ਼ ਕਰਕੇ ਇਹਨੂੰ ਆਪਾਂ ਬਹੁਤ ਸੋਹਣਾ ਫਲਾਵਰ ਬਣਾਇਆ। ਇਹਨੂੰ ਆਪਾਂ ਕਿਵੇਂ ਬਣਾਇਆ, ਅੱਜ ਤੁਹਾਨੂੰ ਦਿਖਾਉਂਦੇ ਆ ਜੀ। ਆਪਾਂ ਪ੍ਰੋਸੈਸ ਸ਼ੁਰੂ ਕਰਦੇ ਹਾਂ, ਠੀਕ ਹੈ ਜੀ। ਵੀਡੀਓ ਨੂੰ ਫੋਲੋ ਵਾਚ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਜੋ ਸ਼ੁਰੂ ਕਰੀਏ। ਇੱਦਾਂ ਦਾ ਤੁਸੀਂ ਪਹਿਲਾਂ ਜੀ ਟਰੇਸ ਬਣਾ ਲੈਣੀ ਆ, ਫਿਰ ਤੁਸੀਂ ਨੀਡਲ ਲੈ ਲੈਣੀ ਆ, ਨਾਰਮਲ ਥ੍ਰੈਡ ਲੈ ਲੈਣਾ ਤੇ ਇੱਦਾਂ ਦੀ ਛੋਟੀ ਨੀਡਲ ਲੈ ਲੈਣੀ ਆ। ਇੱਕ ਇੱਦਾਂ ਦਾ ਫੈਬਰਿਕ ਲੈ ਲੈਣਾ ਛੋਟਾ ਜਿਹਾ ਜੀ, ਠੀਕ ਹੈ ਜੀ। ਜਿਹੜੇ ਕਲਰ ਦਾ ਆਪਣਾ ਸੂਟ ਆ, ਉਹਦੇ ਜਿਵੇਂ ਆਪਾਂ ਕੋਈ ਵੀ ਉਹਤੇ ਕਲਰ ਚੂਜ਼ ਕਰਨਾ ਚਾਹੁੰਦੇ ਆ, ਉਹਦਾ ਫੈਬਰਿਕ ਲੈ ਲੈਣਾ। ਤੇ ਆਪਾਂ ਨੀਡਲ ਨੀਚੇ ਦੀ ਕੱਢ ਕੇ, ਨੀਡਲ ਆਪਾਂ ਇੱਥੋਂ ਦੀ ਕੱਢ ਕੇ ਆਪਾਂ ਇਹਨੂੰ ਉੱਪਰ ਰੱਖ ਕੇ, ਠੀਕ ਹੈ ਜੀ, ਇਹਨੂੰ ਉੱਪਰ ਰੱਖ ਕੇ ਇਹਦੇ ਵਿੱਚ ਦੀ ਨਾ ਆਪਾਂ ਨੂੰ ਪ੍ਰੋਪਰ ਦਿਖ ਰਿਹਾ ਹੈਗਾ ਤੇ ਇਹਦੇ ਉੱਪਰ ਉੱਪਰ ਦੀ ਆਪਾਂ ਹੁਣ ਇਹਨੂੰ ਵਰਕ ਕਰਾਂਗੇ। ਇਹਦੇ ਵਿੱਚ ਦੀ ਆਪਾਂ ਕੱਢ ਲਾਂਗੇ ਥ੍ਰੈਡ। ਤੇ ਹੁਣ ਆਪਾਂ ਬਰੀਕ ਬਰੀਕ ਹੁਣ ਇਹਦੇ ਉੱਪਰ ਦੀ ਆਪਾਂ ਪ੍ਰੋਪਰ ਜਿਵੇਂ ਆਹ ਦੇਖੋ, ਹੁਣ ਆਹ ਦੇਖੋ ਨਾ ਜਾਲੀ ਵਾਲਾ ਥ੍ਰੈਡ। ਕੋਸ਼ਿਸ਼ ਕਰਿਓ ਤੁਸੀਂ ਜਿਹੜਾ ਇਹ ਕੱਪੜਾ ਉਹ ਜਾਲੀ ਦਾ ਲੈ ਲਿਓ। ਜੇਕਰ ਤੁਹਾਡੇ ਕੋਲ ਜਾਲੀ ਦਾ ਨਹੀਂ ਤਾਂ ਤੁਸੀਂ ਇੱਦਾਂ ਦਾ ਵੀ ਲੈ ਲਿਓ। ਇਹਦੇ ਵਿੱਚ ਦੀ ਐਂ ਉੱਪਰ ਥੱਲੇ ਉਹ ਜਿਹੜੀ ਆਪਣੀ ਟਰੇਸ ਬਣਾਈ ਹੋਈ ਆ, ਉਹਦੇ ਉੱਪਰ ਦੀ ਉੱਪਰ ਥੱਲੇ ਇੱਦਾਂ ਆਪਾਂ ਇਹਨੂੰ ਸਾਰੇ ਨੂੰ ਕਵਰ ਕਰ ਲਾਂਗੇ ਜੀ। ਪ੍ਰੋਪਰ ਕਵਰ ਕਰਕੇ ਦਿਖਾਉਂਦੀ ਹਾਂ ਮੈਂ ਤੁਹਾਨੂੰ ਸਾਰੇ ਦੇ ਬਸ ਉੱਪਰ ਉੱਪਰ ਦੀ, ਜਿਵੇਂ ਆਹ ਚੀਜ਼ ਆ ਨਾ, ਇਹਦੇ ਉੱਪਰ ਉੱਪਰ ਦੀ ਇੱਦਾਂ ਦੀ ਇਹ ਆਪਾਂ ਉੱਪਰ ਦੀ ਇਹਦੇ ਇਹਨੂੰ ਅਟੈਚ ਕਰ ਲਾਂਗੇ ਸਾਰਿਆਂ ਨੂੰ, ਠੀਕ ਹੈ ਜੀ। ਹੁਣ ਜੀ ਤੁਸੀਂ ਇਹ ਨਾ ਜਿਵੇਂ ਆਹ ਬਣਾਇਆ ਗਾ ਤੇ ਸਾਰੇ ਆਪਾਂ ਉੱਪਰ ਦੀ ਇਹਦੇ ਕਵਰ ਕਰ ਲਿਆ, ਠੀਕ ਆ। ਹੁਣ ਇਹਨੂੰ ਆਹ ਚੀਜ਼ ਨੂੰ ਇੱਦਾਂ ਕਰਕੇ, ਇਹਨੂੰ ਇੱਦਾਂ ਕਰਕੇ ਆਪਾਂ ਆਹ ਚੀਜ਼ ਤੋਂ ਹੁਣ ਕੱਢ ਕੇ ਥ੍ਰੈਡ ਇਹਨੂੰ ਇੱਥੇ ਆਪਾਂ ਪਹਿਲਾਂ ਲੋਕ ਲਗਾਵਾਂਗੇ ਇੱਦਾਂ। ਲੋਕ ਲਗਾਉਣ ਤੋਂ ਬਾਅਦ ਆਹ ਚੀਜ਼ ਤੋਂ ਕੱਢ ਕੇ ਇੱਧਰ ਚੀਜ਼ 'ਤੇ ਤੇ ਫਿਰ ਇੱਧਰੋਂ ਫੇਰ ਕੱਢ ਕੇ ਇਹਨੂੰ ਉੱਪਰ ਦੀ ਜਾਂਦੀ ਕੇਰਾਂ ਕਵਰ ਕਰ ਦੇਣਾ ਆਪਾਂ। ਹੁਣ ਜਿਹੜਾ ਆਪਣਾ ਫਾਲਤੂ ਥ੍ਰੈਡ ਕੱਪੜਾ ਗਾ, ਇਹਨੂੰ ਆਪਾਂ ਕੱਟ ਦੇਣਾ, ਠੀਕ ਹੈ ਜੀ। ਇਹਨੂੰ ਕਰਨ ਤੋਂ ਬਾਅਦ ਹੁਣ ਆਪਾਂ ਮੋਤੀ ਲਵਾਂਗੇ ਜੀ। ਇਹ ਦੇਖੋ, ਹੁਣ ਮੈਂ ਵਾਈਟ ਮੋਤੀ ਲਿਆ। ਇਹਨੂੰ ਆਪਾਂ ਇੱਦਾਂ ਹੀ ਇੱਧਰ ਪਹਿਲਾਂ ਪਾ ਦੇਣਾ। ਪਹਿਲਾਂ ਆਪਾਂ ਨੀਚੇ ਪਾਵਾਂਗੇ ਸਾਰੇ ਇੱਕ ਸਾਈਜ਼। ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ, ਦੇਖਿਓ ਜੀ ਸਾਰਾ ਪ੍ਰੋਪਰ। ਤੇ ਆਹ ਚੀਜ਼ ਤੇ ਬਸ ਆਪਾਂ ਨਾਲ ਨਾਲ ਮੋਤੀ ਪਾਈ ਜਾਣੇ ਆ ਤੇ ਇਹਦਾ ਸਾਰਾ ਕਵਰ ਹੋ ਜੂ। ਪਹਿਲਾਂ ਆਪਾਂ ਨੀਚੇ ਪਾ ਲੈਣਾ। ਹੁਣ ਆਪਾਂ ਆਹ ਚੀਜ਼ ਦੇ ਉੱਪਰ ਇਹਦੇ ਨਾਲ ਨਾਲ ਬਿਲਕੁਲ ਨਾਲ ਨਾਲ ਪਾਉਣਾ ਜੀ। ਬਸ ਬਿਲਕੁਲ ਨਾਲ ਨਾਲ ਇੱਕ ਇੱਕ ਕਰਕੇ ਆਪਾਂ ਮੋਤੀ ਪਾਉਣਾ ਗਾ।
ਹੁਣ ਨੀਚੇ ਮੋਤੀ ਪਾਉਣ ਤੋਂ ਬਾਅਦ ਹੁਣ ਆਪਾਂ ਵਾਈਟ ਮੋਤੀ ਨੇ ਜਿਹੜੇ ਉਹ ਇਹਦੇ ਨਾਲ ਨਾਲ ਇੱਕ ਇੱਕ ਕਰਕੇ ਉੱਪਰ ਪਾਵਾਂਗੇ ਜੀ। ਇਹ ਉਸੇ ਤਰ੍ਹਾਂ ਹੀ ਪਾਵਾਂਗੇ ਆਪਾਂ, ਜਿਵੇਂ ਆਹ ਉੱਪਰੋਂ ਆਪਾਂ ਥਰੈਡ ਕੱਢਿਆ ਤਾਂ ਨੀਚੇ ਲੈ ਇੱਥੇ ਰੱਖਾਂਗੇ ਤੇ ਜਿੰਨੀ ਸਪੇਸ ਆਪਣੀ ਉਨੀ ਸਪੇਸ ਛੱਡ ਕੇ ਆਪਾਂ ਮੋਤੀ ਦੀ ਜਗ੍ਹਾ ਛੱਡ ਕੇ ਫਿਰ ਪਾਵਾਂਗੇ। ਇਹ ਨਾਲ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੁੰਦਾ ਜੀ। ਇੱਦਾਂ ਇਹਨੂੰ ਸਾਰੇ ਨੂੰ ਆਪਾਂ ਕਵਰ ਕਰਾਂਗੇ ਤੇ ਲਾਸਟ ਲੁੱਕ ਦੇਖਿਓ, ਬਹੁਤ ਸੋਹਣੀ ਬਣ ਕੇ ਰੈਡੀ ਹੁੰਦੀ ਹੈ ਜੀ। ਇੱਦਾਂ ਨਾਲ ਤੁਸੀਂ ਛੋਟੇ ਛੋਟੇ ਫਲਾਵਰ ਬਣਾ ਕੇ ਆਪਦਾ ਸੂਟ ਆ ਜਿਹੜਾ ਬਹੁਤ ਸੋਹਣਾ ਰੈਡੀ ਕਰ ਸਕਦੇ ਹੋ ਤੇ ਬਹੁਤ ਵਧੀਆ ਲੱਗਦਾ ਜੀ। ਇਹਦੇ ਨਾਲ ਕਵਰ ਕਰਨ ਤੋਂ ਬਾਅਦ ਹੁਣ ਆਪਾਂ ਇੱਕ ਹੋਰ ਮੋਤੀ ਨਾਲ ਕਵਰ ਕਰਾਂਗੇ ਜੀ, ਉਹ ਵੀ ਤੁਹਾਨੂੰ ਦਿਖਾਉਣੀ ਆ ਮੈਂ। ਤੇ ਨਾਲ ਹੀ ਜਿਹੜੇ ਮੇਰੇ ਚੈਨਲ ਤੇ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਫੇਰ ਹੀ ਪਤਾ ਲੱਗੂ ਤੁਹਾਨੂੰ ਵੀ ਉਹ ਮੈਂ ਕਿੱਦਾਂ ਬਣਾਉਣੀ ਆ ਹੋਰ ਫਲਾਵਰ ਜਿਹੜਾ ਇਹਦੇ ਨਾਲ ਅਟੈਚ। ਜਿਹੜੇ ਇਹ ਮੋਤੀ ਆ ਹੁਣ ਮੈਂ ਇਹ ਯੂਜ਼ ਕਰਾਂਗੀ। ਜਿਵੇਂ ਮੈਂ ਆਹ ਹੁਣ ਵਾਈਟ ਮੋਤੀ ਕਵਰ ਕਰਿਆ, ਨਾਲ ਇਹਦੇ ਨਾਲ ਕਵਰ ਕਰਿਆ, ਹੁਣ ਮੈਂ ਜਿਹੜੇ ਗੋਲਡਨ ਮੋਤੀ ਆ ਇਹਦੇ ਨਾਲ ਸਾਰੇ ਕਵਰ ਕਰਾਂਗੀ। ਇਹ ਵੀ ਆਪਾਂ ਇੱਕ ਇੱਕ ਕਰਕੇ ਲਗਾਵਾਂਗੇ, ਬਹੁਤ ਸੋਹਣਾ ਬਣ ਕੇ ਰੈਡੀ ਹੋਊਗਾ ਜੀ। ਇਹ ਦੇਖੋ, ਇੱਦਾਂ ਹੀ ਜਦੋਂ ਆਪਾਂ ਲਗਾਉਂਦੇ ਜਾਵਾਂਗੇ ਇਹਦੀ ਲੁੱਕ ਆ ਜਿਹੜੀ ਉਹ ਚੇਂਜ ਹੁੰਦੀ ਜਾਊ ਤੇ ਬਹੁਤ ਵਧੀਆ ਬਣ ਕੇ ਰੈਡੀ ਹੋਊਗਾ। ਨਾਲੇ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਬਹੁਤ ਮਿਲ ਜਾਂਦੇ ਆ ਜੀ, 50 ਰੁਪਏ 'ਚ ਮਿਲ ਜਾਂਦੇ ਆ ਵੀ ਇੱਕ ਸੂਟ ਸਾਰਾ ਕਵਰ ਹੋ ਜਾਵੇ। ਇੱਦਾਂ ਹੀ ਆਪਾਂ ਸਾਰਾ ਕਵਰ ਕਰਾਂਗੇ। ਹਾਂਜੀ, ਇਹ ਲਗਾਉਣ ਤੋਂ ਬਾਅਦ ਇਸ ਤੋਂ ਬਾਅਦ ਆਪਾਂ ਪੱਤੀ ਲਗਾਵਾਂਗੇ। ਪੱਤੀ ਲਈ ਆਪਾਂ ਗ੍ਰੀਨ ਥਰੈਡ ਯੂਜ਼ ਕਰਿਆ, ਜਿਹੜਾ ਨੀਡਲ ਵਰਕ ਦੇ ਵਿੱਚ ਯੂਜ਼ ਕਰਦੇ ਹਾਂ ਆਪਾਂ ਆਹ ਥਰੈਡ, ਇਹ ਥਰੈਡ ਯੂਜ਼ ਕਰਿਆ ਮੈਂ। ਤੇ ਇਹਦੇ ਲਈ ਆਪਾਂ ਪੱਤੀ ਬਣਾਵਾਂਗੇ। ਦੇਖੋ ਜੀ, ਇੱਥੋਂ ਆਪਾਂ ਕੱਢ ਕੇ ਆਹ ਚੀਜ਼ 'ਤੇ ਲੈ ਕੇ ਜਾਵਾਂਗੇ ਨੀਡਲ, ਥੋੜ੍ਹੀ ਜਿਹੀ ਵੱਡੀ ਪੱਤੀ ਬਣਾਵਾਂਗੇ। ਇਹ ਆਪਾਂ ਡਬਲ ਥਰੈਡ ਪਾਇਆ। ਇਹ ਹੁਣ ਦੇਖੋ ਇੱਦਾਂ ਬਣਾ ਲਈ ਤੇ ਇੱਥੇ ਹੀ ਆਪਾਂ ਇਹਦੇ ਉੱਪਰ ਦੀ ਨੀਡਲ ਦੇ ਉੱਪਰ ਦੀ ਇਹ ਕੱਢਤਾ। ਇੱਕ ਵਾਰੀ ਫੇਰ ਆਪਾਂ ਇਹਨੂੰ ਕਵਰ ਕਰਾਂਗੇ ਤੇ ਇੱਥੇ ਹੀ ਆਪਾਂ ਜਿਵੇਂ ਆ ਇੱਥੋਂ ਦੀ ਪਾ ਕੇ ਇੱਥੇ ਹੀ ਆਪਾਂ ਇਹਨੂੰ ਪਾ ਕੇ ਤੇ ਆਹ ਚੀਜ਼ ਤੇ ਫਿਰ ਕੱਢਾਂਗੇ। ਇਹ ਡਬਲ ਕੱਢਾਂਗੇ ਕਿਉਂਕਿ ਆਪਣਾ ਫਲਾਵਰ ਆ ਜਿਹੜਾ ਉਹ ਵੱਡਾ ਤੇ ਵੱਡੀ ਹੀ ਸੋਹਣੀ ਲੱਗੂਗੀ। ਠੀਕ ਹੈ ਜੀ, ਆਹ ਚੀਜ਼ ਤੇ ਕੱਢ ਕੇ ਨੀਚੇ ਲੈ ਕੇ ਜਾਵਾਂਗੇ। ਇਸੇ ਤਰ੍ਹਾਂ ਹੀ ਹੁਣ ਆਪਾਂ ਇੱਧਰੋਂ ਕਵਰ ਕਰਾਂਗੇ। ਉਹ ਜਿੰਨੀ ਪੱਤੀ ਦੀ ਸਪੇਸ ਆਪਾਂ ਇੱਧਰੋਂ ਪਾਈ ਆ ਉਨੀ ਹੀ ਆਪਾਂ ਇੱਧਰੋਂ ਪਾਉਣੀ ਆ। ਜਿਹੜੀ ਮੇਰੀਆਂ ਭੈਣਾਂ ਨੂੰ ਬਿਲਕੁਲ ਵੀ ਨਹੀਂ ਆਉਂਦਾ ਉਹ ਪੱਤੀ ਇਹ ਬਣਾ ਸਕਦੀਆਂ ਨੇ।
ਜਿੱਥੋਂ ਆਪਾਂ ਨੀਡਲ ਕੱਢੀ ਉੱਥੇ ਹੀ ਨੀਡਲ ਪਾ ਕੇ ਆਹ ਚੀਜ਼ 'ਤੇ ਜਿੱਥੇ ਤੱਕ ਆਪਾਂ ਇਹਨੂੰ ਲੈ ਕੇ ਜਾਣਾ ਪੱਤੀ ਨੂੰ, ਉੱਥੇ ਤੱਕ ਲਿਜਾ ਕੇ ਨੀਡਲ ਦੇ ਉੱਪਰ ਦੀ ਆਪਾਂ ਥਰੈਡ ਕਰ ਦੇਣਾ ਗਾ ਅਤੇ ਇੱਦਾਂ ਪਾ ਕੇ ਇਹਦੇ ਉੱਪਰ ਦੀ ਆਪਾਂ ਇੱਦਾਂ ਕਰ ਦੇਣਾ, ਠੀਕ ਹੈ ਜੀ। ਹੁਣ ਜਿਹੜੀ ਆਪਣੀ ਆਹ ਚੀਜ਼ ਬਚੀ ਆ, ਦੇਖੋ ਇਹ ਵਿਚਾਲੇ, ਇਹਦੇ 'ਤੇ ਆਪਾਂ ਇੱਦਾਂ ਨੋਟ ਲਗਾਵਾਂਗੇ। ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਇਹਨੂੰ ਸਾਰੇ ਨੂੰ ਆਪਾਂ ਕਵਰ ਕਰਾਂਗੇ ਇੱਥੋਂ ਦੋ ਵਾਰੀ ਨੀਡਲ ਦੇ ਉੱਪਰ ਦੀ ਘੁਮਾ ਕੇ। ਜੇਕਰ ਨੋਟ ਲਗਾਉਣੀ ਨਹੀਂ ਆਉਂਦੀ ਤਾਂ ਮੇਰੇ ਚੈਨਲ 'ਤੇ ਜਾ ਕੇ ਮੇਰੇ ਨੋਟ ਲਗਾਉਣਾ ਕਿਵੇਂ ਲਗਾਉਣੀ ਆ, ਉਹ ਵੀਡੀਓ ਪਈ ਆ, ਉੱਤੇ ਲਿਜਾ ਕੇ ਤੁਸੀਂ ਦੇਖ ਸਕਦੇ ਹੋ ਨੋਟ ਕਿਵੇਂ ਲਗਾਈ ਜਾਂਦੀ ਆ। ਦੇਖੋ ਜੀ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ, ਬਹੁਤ ਵਧੀਆ ਬਣ ਕੇ ਰੈਡੀ ਹੁੰਦਾ। ਇਹਨੂੰ ਹਰ ਇੱਕ ਮੇਰੀ ਭੈਣ ਬਣਾ ਸਕਦੀ ਆ ਅਤੇ ਬਹੁਤ ਵਧੀਆ ਬਣ ਕੇ ਰੈਡੀ ਹੁੰਦਾ ਹੈ। ਇੱਦਾਂ ਦਾ ਕੱਪੜਾ ਫੈਬਰਿਕ ਲਾ ਕੇ ਬਹੁਤ ਸੋਹਣਾ ਬਣਾ ਸਕਦੇ ਹਾਂ ਆਪਾਂ। ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ 'ਤੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ, ਰੱਬ ਰਾਖਾ, ਅਗਲੀ ਵੀਡੀਓ ਨਾਲ ਮਿਲਦੇ ਹਾਂ।